ਪਤੀ ਵੱਲੋਂ ਪਤਨੀ ਦੀ ਪਿਆਰ ਦੀ ਅਜੀਬੋ-ਗਰੀਬ ਪ੍ਰੀਖਿਆ। ਪਤਨੀ ਨੂੰ ਕਿਹਾ, ਜੇ ਚੀਖੀ ਤਾਂ ਸਮਝਾਂਗਾ ਮੈਨੂੰ ਪਿਆਰ ਨਹੀਂ ਕਰਦੀ। ਪਾਠੀ ਪਤੀ ਦਾ ਅਜੀਬੋ-ਗਰੀਬ ਘਿਨਾਉਣਾ ਕੰਮ। ਮਾਮਲਾ ਹਰਿਆਣਾ ਦੇ ਸਿਰਸਾ ਦਾ ਹੈ, ਜਿੱਥੇ ਮੁਸਾਹਿਬ ਵਾਲਾ ਗੁਰਦੁਆਰਾ ਦੇ ਪਾਠੀ ਨੇ ਗੁਰਦੁਆਰੇ ਦੇ ਵਿੱਚ ਆਪਣੀ ਪਤਨੀ ਦੇ ਪਿਆਰ ਦੀ ਪ੍ਰੀਖਿਆ ਲੈਂਦੇ ਹੋਏ ਉਸ ਤੇ ਬਲੇਡ ਦੇ ਨਾਲ ਵਾਰ ਕਰ ਦਿੱਤਾ ਤੇ ਉਸ ਨੂੰ ਲਹੂ ਲੁਹਾਨ ਕਰ ਦਿੱਤਾ। ਬਲੇਡ ਮਾਰਦੇ ਹੋਏ ਉਸਨੇ ਪਤਨੀ ਨੂੰ ਕਿਹਾ ਕਿ ਜੇ ਤੇਰੇ ਮੂੰਹ ਦੇ ਵਿੱਚੋਂ ਚੀਖ ਨਿਕਲੀ ਤਾਂ ਮੈਂ ਸਮਝੂੰਗਾ ਕਿ ਤੂੰ ਮੈਨੂੰ ਪਿਆਰ ਨਹੀਂ ਕਰਦੀ। ਪਾਠੀ ਪਤੀ ਨੂੰ ਆਪਣੇ ਪਿਆਰ ਦਾ ਵਿਸ਼ਵਾਸ ਦਿਵਾਉਣ ਦੇ ਲਈ ਪਤਨੀ ਨੇ ਦਰਦ ਸਹਿੰਦੇ ਹੋਏ ਮੂੰਹ ਦੇ ਵਿੱਚੋਂ ਆਵਾਜ਼ ਤੱਕ ਨਹੀਂ ਕੱਢੀ ਅਤੇ ਬੇਹੋਸ਼ ਹੋ ਗਈ। ਹੋਸ਼ ਆਉਣ ਤੇ ਉਸਨੇ ਆਪਣੇ ਪਿਤਾ ਨੂੰ ਫੋਨ ਕੀਤਾ। ਉਸ ਤੋਂ ਬਾਅਦ ਪਿਤਾ ਨੇ ਸਹੁਰੇ ਪਹੁੰਚ ਕੇ ਆਪਣੀ ਧੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਘਟਨਾ ਦੀ ਸੂਚਨਾ ਮਿਲਦੇ ਹੀ ਸਦਰ ਥਾਣਾ ਪੁਲਿਸ ਨੇ ਹਸਪਤਾਲ ਪਹੁੰਚ ਕੇ ਬਿਆਨ ਦਰਜ ਕੀਤੇ। ਪੁਲਿਸ ਨੇ ਆਰੋਪੀ ਪਤੀ ਦੇ ਖਿਲਾਫ FIR ਦਰਜ ਕਰ ਲਈ ਹੈ। ਪਤੀ ਨੇ ਪੁੱਛਿਆ, ਕਿੰਨਾ ਪਿਆਰ ਕਰਦੀ ਹੈ? ਪਤਨੀ ਨੇ ਕਿਹਾ, ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਤਾਂ ਪਤੀ ਨੇ ਕਿਹਾ, ਮੈਂ ਪ੍ਰੀਖਿਆ ਲਵਾਂਗਾ, ਜੇ ਤੇਰੇ ਮੂੰਹ ਦੇ ਵਿੱਚੋਂ ਚੀਖ ਨਿਕਲੀ ਤਾਂ ਮੈਂ ਸਮਝੂੰਗਾ ਕਿ ਤੂੰ ਮੈਨੂੰ ਪਿਆਰ ਨਹੀਂ ਕਰਦੀ। ਇਸੇ ਦੌਰਾਨ ਉਸਨੇ ਆਪਣੀ ਪਤਨੀ ਤੇ ਬਲੇਡ ਦੇ ਨਾਲ ਕਈ ਵਾਰ ਕੀਤੇ ਅਤੇ ਲਹੂ ਲੁਹਾਨ ਕਰ ਦਿੱਤਾ। ਪਤਨੀ ਨੇ ਵੀ ਆਪਣੇ ਪਿਆਰ ਦੀ ਪ੍ਰੀਖਿਆ ਦੇਣ ਦੇ ਲਈ ਮੂੰਹ ਦੇ ਵਿੱਚੋਂ ਇੱਕ ਵੀ ਚੀਖ ਨਹੀਂ ਕੱਢੀ ਤੇ ਬੇਹੋਸ਼ ਹੋ ਗਈ। ਜਾਣਕਾਰੀ ਦੇ ਮੁਤਾਬਕ ਪੀੜਤ ਔਰਤ ਮਾਨਸਾ ਦੀ ਹੈ, ਜਿਸ ਦਾ ਵਿਆਹ ਸਿਰਸਾ ਜ਼ਿਲ੍ਹੇ ਦੇ ਪਿੰਡ ਅਲੀਕਾ ਨਿਵਾਸੀ ਜਗਤਾਰ ਸਿੰਘ ਦੇ ਨਾਲ ਹੋਇਆ ਸੀ। ਪੀੜਤਾ ਦਾ ਕਹਿਣਾ ਹੈ ਕਿ ਉਸ ਦਾ ਪਤੀ ਪਿੰਡ ਮੁਹਾਸਿਬ ਪਿੰਡ ਦੇ ਗੁਰਦੁਆਰੇ ਦੇ ਵਿੱਚ ਪਾਠੀ ਦਾ ਕੰਮ ਕਰਦਾ ਹੈ। ਜਦੋਂ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਆਈ ਤਾਂ ਇਸ ਦੌਰਾਨ ਉਸ ਦੇ ਪਤੀ ਨੇ ਉਸ ਨੂੰ ਕਿਹਾ ਕਿ ਤੂੰ ਮੈਨੂੰ ਕਿੰਨਾ ਪਿਆਰ ਕਰਦੀ ਹੈ? ਤਾਂ ਮਹਿਕ ਨੇ ਜਵਾਬ ਦਿੱਤਾ, ਬਹੁਤ ਜ਼ਿਆਦਾ। ਪੀੜਤਾ ਦਾ ਕਹਿਣਾ ਹੈ ਕਿ ਉਸ ਦਾ ਪਤੀ ਉਸ ਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਚੋਟ ਮਾਰਦਾ ਹਾਂ ਤਾਂ ਦੇਖਦਾ ਹਾਂ ਕਿ ਤੂੰ ਚੀਖਦੀ ਹੈ ਜਾਂ ਨਹੀਂ, ਜੇ ਤੂੰ ਚੀਖੀ ਤਾਂ ਸਾਬਿਤ ਹੋ ਜਾਵੇਗਾ ਕਿ ਤੂੰ ਮੈਨੂੰ ਪਿਆਰ ਨਹੀਂ ਕਰਦੀ। ਪਿਆਰ ਦਾ ਵਿਸ਼ਵਾਸ ਦਿਵਾਉਣ ਦੇ ਲਈ ਔਰਤ ਨੇ ਸਾਰਾ ਦਰਦ ਸਹਿ ਲਿਆ ਅਤੇ ਇੱਕ ਸੀ ਤੱਕ ਨਾ ਵੱਟੀ ਤੇ ਬੇਹੋਸ਼ ਹੋ ਗਈ। ਪਤੀ ਜਗਤਾਰ ਸਿੰਘ ਨੇ ਆਪਣੇ ਹੱਥ ਦੇ ਵਿੱਚ ਇੱਕ ਬਲੇਡ ਲਿਆ ਅਤੇ ਮਹਿਕ ਦਾ ਹੱਥ ਕੱਟ ਦਿੱਤਾ। ਕਾਲਪਨਿਕ ਨਾਮ ਹੈ ਜੋ। ਪਤੀ ਨੂੰ ਆਪਣੇ ਪਿਆਰ ਦਾ ਵਿਸ਼ਵਾਸ ਦਿਵਾਉਣ ਦੇ ਲਈ ਪਤਨੀ ਨੇ ਦਰਦ ਬਰਦਾਸ਼ਤ ਕੀਤਾ ਤੇ ਮੂੰਹ ਦੇ ਵਿੱਚੋਂ ਇੱਕ ਵੀ ਚੀਕ ਨਹੀਂ ਕੱਢੀ। ਬਲੇਡ ਦੇ ਸੈਂਕੜਾਂ ਵਾਰ ਸਹਿ ਕੇ ਵੀ ਉਹ ਲਹੂ ਲੁਹਾਨ ਹੋ ਗਈ, ਪਰ ਚੀਕ ਨਹੀਂ ਮਾਰੀ ਤੇ ਬੇਹੋਸ਼ ਹੋ ਗਈ। ਪਿਤਾ ਨੂੰ ਫੋਨ ਕੀਤਾ, ਜਾਣਕਾਰੀ ਮਿਲੀ ਤਾਂ ਉਸ ਨੂੰ ਹਸਪੀਟਲ ਲੈ ਕੇ ਗਏ। ਤਾਂ ਹੁਣ FIR ਇਸ ਪਾਠੀ ਗ੍ਰੰਥੀ ਦੇ ਖਿਲਾਫ ਜਿਹੜੀ ਆ ਦਰਜ ਕਰ ਲਈ ਗਈ ਹੈ। ਪਤੀ ਵੱਲੋਂ ਪਤਨੀ ਦੀ ਪਿਆਰ ਦੀ ਅਜੀਬੋ-ਗਰੀਬ ਪ੍ਰੀਖਿਆ।
ਪਤਨੀ ਨੂੰ ਕਿਹਾ, ਜੇ ਚੀਖੀ ਤਾਂ ਸਮਝਾਂਗਾ ਮੈਨੂੰ ਪਿਆਰ ਨਹੀਂ ਕਰਦੀ। ਪਾਠੀ ਪਤੀ ਦਾ ਅਜੀਬੋ-ਗਰੀਬ ਘਿਨਾਉਣਾ ਕੰਮ। ਮਾਮਲਾ ਹਰਿਆਣਾ ਦੇ ਸਿਰਸਾ ਦਾ ਹੈ, ਜਿੱਥੇ ਮੁਸਾਹਿਬ ਵਾਲਾ ਗੁਰਦੁਆਰਾ ਦੇ ਪਾਠੀ ਨੇ ਗੁਰਦੁਆਰੇ ਦੇ ਵਿੱਚ ਆਪਣੀ ਪਤਨੀ ਦੇ ਪਿਆਰ ਦੀ ਪ੍ਰੀਖਿਆ ਲੈਂਦੇ ਹੋਏ ਉਸ ਤੇ ਬਲੇਡ ਦੇ ਨਾਲ ਵਾਰ ਕਰ ਦਿੱਤਾ ਤੇ ਉਸ ਨੂੰ ਲਹੂ ਲੁਹਾਨ ਕਰ ਦਿੱਤਾ। ਬਲੇਡ ਮਾਰਦੇ ਹੋਏ ਉਸਨੇ ਪਤਨੀ ਨੂੰ ਕਿਹਾ ਕਿ ਜੇ ਤੇਰੇ ਮੂੰਹ ਦੇ ਵਿੱਚੋਂ ਚੀਖ ਨਿਕਲੀ ਤਾਂ ਮੈਂ ਸਮਝੂੰਗਾ ਕਿ ਤੂੰ ਮੈਨੂੰ ਪਿਆਰ ਨਹੀਂ ਕਰਦੀ। ਪਾਠੀ ਪਤੀ ਨੂੰ ਆਪਣੇ ਪਿਆਰ ਦਾ ਵਿਸ਼ਵਾਸ ਦਿਵਾਉਣ ਦੇ ਲਈ ਪਤਨੀ ਨੇ ਦਰਦ ਸਹਿੰਦੇ ਹੋਏ ਮੂੰਹ ਦੇ ਵਿੱਚੋਂ ਆਵਾਜ਼ ਤੱਕ ਨਹੀਂ ਕੱਢੀ ਅਤੇ ਬੇਹੋਸ਼ ਹੋ ਗਈ। ਹੋਸ਼ ਆਉਣ ਤੇ ਉਸਨੇ ਆਪਣੇ ਪਿਤਾ ਨੂੰ ਫੋਨ ਕੀਤਾ। ਉਸ ਤੋਂ ਬਾਅਦ ਪਿਤਾ ਨੇ ਸਹੁਰੇ ਪਹੁੰਚ ਕੇ ਆਪਣੀ ਧੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਘਟਨਾ ਦੀ ਸੂਚਨਾ ਮਿਲਦੇ ਹੀ ਸਦਰ ਥਾਣਾ ਪੁਲਿਸ ਨੇ ਹਸਪਤਾਲ ਪਹੁੰਚ ਕੇ ਬਿਆਨ ਦਰਜ ਕੀਤੇ। ਪੁਲਿਸ ਨੇ ਆਰੋਪੀ ਪਤੀ ਦੇ ਖਿਲਾਫ FIR ਦਰਜ ਕਰ ਲਈ ਹੈ। ਪਤੀ ਨੇ ਪੁੱਛਿਆ, ਕਿੰਨਾ ਪਿਆਰ ਕਰਦੀ ਹੈ? ਪਤਨੀ ਨੇ ਕਿਹਾ, ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਤਾਂ ਪਤੀ ਨੇ ਕਿਹਾ, ਮੈਂ ਪ੍ਰੀਖਿਆ ਲਵਾਂਗਾ, ਜੇ ਤੇਰੇ ਮੂੰਹ ਦੇ ਵਿੱਚੋਂ ਚੀਖ ਨਿਕਲੀ ਤਾਂ ਮੈਂ ਸਮਝੂੰਗਾ ਕਿ ਤੂੰ ਮੈਨੂੰ ਪਿਆਰ ਨਹੀਂ ਕਰਦੀ। ਇਸੇ ਦੌਰਾਨ ਉਸਨੇ ਆਪਣੀ ਪਤਨੀ ਤੇ ਬਲੇਡ ਦੇ ਨਾਲ ਕਈ ਵਾਰ ਕੀਤੇ ਅਤੇ ਲਹੂ ਲੁਹਾਨ ਕਰ ਦਿੱਤਾ। ਪਤਨੀ ਨੇ ਵੀ ਆਪਣੇ ਪਿਆਰ ਦੀ ਪ੍ਰੀਖਿਆ ਦੇਣ ਦੇ ਲਈ ਮੂੰਹ ਦੇ ਵਿੱਚੋਂ ਇੱਕ ਵੀ ਚੀਖ ਨਹੀਂ ਕੱਢੀ ਤੇ ਬੇਹੋਸ਼ ਹੋ ਗਈ। ਜਾਣਕਾਰੀ ਦੇ ਮੁਤਾਬਕ ਪੀੜਤ ਔਰਤ ਮਾਨਸਾ ਦੀ ਹੈ, ਜਿਸ ਦਾ ਵਿਆਹ ਸਿਰਸਾ ਜ਼ਿਲ੍ਹੇ ਦੇ ਪਿੰਡ ਅਲੀਕਾ ਨਿਵਾਸੀ ਜਗਤਾਰ ਸਿੰਘ ਦੇ ਨਾਲ ਹੋਇਆ ਸੀ। ਪੀੜਤਾ ਦਾ ਕਹਿਣਾ ਹੈ ਕਿ ਉਸ ਦਾ ਪਤੀ ਪਿੰਡ ਮੁਹਾਸਿਬ ਪਿੰਡ ਦੇ ਗੁਰਦੁਆਰੇ ਦੇ ਵਿੱਚ ਪਾਠੀ ਦਾ ਕੰਮ ਕਰਦਾ ਹੈ। ਜਦੋਂ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਆਈ ਤਾਂ ਇਸ ਦੌਰਾਨ ਉਸ ਦੇ ਪਤੀ ਨੇ ਉਸ ਨੂੰ ਕਿਹਾ ਕਿ ਤੂੰ ਮੈਨੂੰ ਕਿੰਨਾ ਪਿਆਰ ਕਰਦੀ ਹੈ? ਤਾਂ ਮਹਿਕ ਨੇ ਜਵਾਬ ਦਿੱਤਾ, ਬਹੁਤ ਜ਼ਿਆਦਾ। ਪੀੜਤਾ ਦਾ ਕਹਿਣਾ ਹੈ ਕਿ ਉਸ ਦਾ ਪਤੀ ਉਸ ਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਚੋਟ ਮਾਰਦਾ ਹਾਂ ਤਾਂ ਦੇਖਦਾ ਹਾਂ ਕਿ ਤੂੰ ਚੀਖਦੀ ਹੈ ਜਾਂ ਨਹੀਂ, ਜੇ ਤੂੰ ਚੀਖੀ ਤਾਂ ਸਾਬਿਤ ਹੋ ਜਾਵੇਗਾ ਕਿ ਤੂੰ ਮੈਨੂੰ ਪਿਆਰ ਨਹੀਂ ਕਰਦੀ। ਪਿਆਰ ਦਾ ਵਿਸ਼ਵਾਸ ਦਿਵਾਉਣ ਦੇ ਲਈ ਔਰਤ ਨੇ ਸਾਰਾ ਦਰਦ ਸਹਿ ਲਿਆ ਅਤੇ ਇੱਕ ਸੀ ਤੱਕ ਨਾ ਵੱਟੀ ਤੇ ਬੇਹੋਸ਼ ਹੋ ਗਈ। ਪਤੀ ਜਗਤਾਰ ਸਿੰਘ ਨੇ ਆਪਣੇ ਹੱਥ ਦੇ ਵਿੱਚ ਇੱਕ ਬਲੇਡ ਲਿਆ ਅਤੇ ਮਹਿਕ ਦਾ ਹੱਥ ਕੱਟ ਦਿੱਤਾ। ਕਾਲਪਨਿਕ ਨਾਮ ਹੈ ਜੋ। ਪਤੀ ਨੂੰ ਆਪਣੇ ਪਿਆਰ ਦਾ ਵਿਸ਼ਵਾਸ ਦਿਵਾਉਣ ਦੇ ਲਈ ਪਤਨੀ ਨੇ ਦਰਦ ਬਰਦਾਸ਼ਤ ਕੀਤਾ ਤੇ ਮੂੰਹ ਦੇ ਵਿੱਚੋਂ ਇੱਕ ਵੀ ਚੀਕ ਨਹੀਂ ਕੱਢੀ। ਬਲੇਡ ਦੇ ਸੈਂਕੜਾਂ ਵਾਰ ਸਹਿ ਕੇ ਵੀ ਉਹ ਲਹੂ ਲੁਹਾਨ ਹੋ ਗਈ, ਪਰ ਚੀਕ ਨਹੀਂ ਮਾਰੀ ਤੇ ਬੇਹੋਸ਼ ਹੋ ਗਈ। ਪਿਤਾ ਨੂੰ ਫੋਨ ਕੀਤਾ, ਜਾਣਕਾਰੀ ਮਿਲੀ ਤਾਂ ਉਸ ਨੂੰ ਹਸਪੀਟਲ ਲੈ ਕੇ ਗਏ। ਤਾਂ ਹੁਣ FIR ਇਸ ਪਾਠੀ ਗ੍ਰੰਥੀ ਦੇ ਖਿਲਾਫ ਜਿਹੜੀ ਆ ਦਰਜ ਕਰ ਲਈ ਗਈ ਹੈ।